ਪੰਡਤ ਕਿਰਪਾ ਰਾਮ ਨੂੰ ਜਾਣ ਲੱਗਿਆ ਇੱਕ ਬਚਨ ਕਿਹਾ ਸੀ, ਕਹਿਣ ਲੱਗੇ, ਬੱਚਿਓ, ਤੁਸੀਂ ਘਰੀਂ ਜਾਓ। ਸਤਿਗੁਰੂ ਨੇ ਕਿਹਾ, ਬੇਟਾ, ਹੁਣ ਤੁਸੀਂ ਘਰਾਂ ਨੂੰ ਜਾਓ, ਤੁਸੀਂ ਬਾਂਹ ਸਾਨੂੰ ਫੜਾ ਦਿੱਤੀ ਏ, ਅਗਲਾ ਧਰਮ ਫਰਜ਼ ਸਾਡਾ ਏ, ਅਸੀਂ ਤੁਹਾਡੇ ਧਰਮ ਦੀ ਰੱਖਿਆ ਕਰਾਂਗੇ। ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਸੀ, ਬੱਚਿਓ, ਤੁਸੀਂ ਘਰੀਂ ਜਾਓ, ਸਿਰ ਦੇ ਕੇ ਸੱਤ ਬਚਾਵਾਂਗਾ ਮੈਂ। ਹਿੰਦੂ ਧਰਮ ਦੇ ਬੁਝਦੇ ਇਸ ਦੀਵੇ ਅੰਦਰ ਲਹੂ ਆਪ ਤੇਲ ਆਪਣੇ ਲਹੂ ਦਾ ਪਾਵਾਂਗਾ ਮੈਂ। ਘਬਰਾਇਓ ਨਹੀਂ, ਪੱਤ, ਇੱਜ਼ਤ, ਆਬਰੂ ਤੇ ਬੋਦੀ ਟਿੱਕੇ ਤੁਹਾਡੇ ਬਚਾਵਾਂਗਾ ਮੈਂ। ਪਾਇਆ ਸਾਹਿਬ ਨੇ ਦੇਸ਼ ਦੀਆਂ ਜੜ੍ਹਾਂ ਅੰਦਰ ਲਹੂ ਆਪਣਾ, ਵਸਦਾ ਬਾਗ ਜੋ ਇਹ ਫਲ ਰਿਹਾ ਏ, ਅੱਜ ਵੀ ਹਿੰਦੂ ਮੰਦਰਾਂ ਅੰਦਰ ਲਹੂ ਤੇਗ ਬਹਾਦਰ ਜੀ ਦਾ ਬਲ ਰਿਹਾ। ਅੱਜ ਵੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਰਤ ਦਾ ਦੀਵਾ ਮੰਦਰਾਂ ਅੰਦਰ ਬਲਦਾ ਪਿਆ ਹੈ। ਬੇਸ਼ੱਕ ਦੁਨੀਆ ਦੇ ਲੋਕ ਕਿੰਨੇ ਵੀ ਅਕਿਰਤਘਣ ਕਿਉਂ ਨਾ ਹੋ ਜਾਣ, ਗੁਰੂ ਤੇਗ ਬਹਾਦਰ ਮਹਾਰਾਜ ਦੀ ਕੁਰਬਾਨੀ ਨੂੰ ਭੁੱਲਣ ਦਾ ਵਿਖਾਵਾ ਕਰਨ, ਪਰ ਜਿਹੜਾ ਹਿੰਦੂ ਦੇ ਮੱਥੇ ਤੇ ਟਿੱਕਾ ਲੱਗਾ ਏ, ਅਸਲ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਲਹੂ ਦਾ ਏ। ਜਿਹੜਾ ਜੰਜੂ ਉਹਨਾਂ ਦੇ ਤਨ ਤੇ ਅੱਜ ਪਾਇਆ ਦਿਸਦਾ ਏ, ਗੁਰੂ ਤੇਗ ਬਹਾਦਰ ਜੀ ਦੀਆਂ ਆਂਦਰਾਂ ਦਾ ਜਨੇਊ ਹੈ। ਜਿਹੜੇ ਮੰਦਰ ਦੇ ਵਿੱਚ ਟੱਲ ਖੜਕਦੇ ਨੇ, ਜੇ ਮੰਦਰਾਂ ਵਿੱਚ ਦੀਵੇ ਬਲਦੇ ਨੇ, ਉਹ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੀ ਰਤ ਦੇ ਨਾਲ ਜਗਦੇ ਪਏ ਦੀਵੇ ਨੇ।